ਕਿਆ ਆ ਗਿਆ?
ਤੂੰ ਆ ਗਿਆ।
ਪਾਕਿਸਤਾਨ ਦੇ ਟੈਂਕ ਆਏ ਆ।
ਹੌਲੀ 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 ਚੱਲ ਵਾ।
ਆ ਲਓ ਜੀ ਬਾਈ, ਢੋਲ ਚੱਕਣ ਲੱਗੇ ਬੰਦੇ, ਪਾਵਰ ਦੇਖਦੇ ਕਿੰਨੀ ਅੱਜ।
ਚੱਲ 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 ਪੁੱਤ ਚੱਲ, ਸ਼ਾਬਾਸ਼।
ਹੈਗਾ 40 ਕਿਲੋ ਜਗ੍ਹਾ 40 ਕਿਲੋ ਦਾ ਹੈਗਾ। ਹਾਂ, ਆ ਬੂਆ ਦੇ ਮੁੰਡੇ ਦਾ ਢਿੱਡ ਨਾ ਕਰ ਦਿਓ। ਚੱਕ ਦੇ ਬਿੰਦੂ, ਥੱਲੇ ਦਾ ਵੀ ਆ ਗਿਆ। ਉਹ ਖੜ ਜਾ, ਥੱਲੇ ਪੱਤੀ ਫਸ ਗਈ, ਉੱਪਰ ਚੱਕੋ। ਇੱਕ ਇੱਕ ਲੈ ਜਾ।
ਚਾਹੇ ਹੋਰ ਲੈ ਜਾ ਚੱਕ ਕੇ।
ਉਹ ਇੱਕ ਇੱਕ ਲੈ ਚੱਲਦੇ ਆ।
ਇੱਕ ਇੱਕ ਲੈ ਚੱਲਦੇ ਆ।
ਚੱਲ ਉਹ ਅੰਕਲ, ਅੱਜ ਤੁਹਾਡੇ ਟਰਾਲੇ ਦੀ ਮਿਹਨਤੀ ਹੋ ਜੂਗੀ ਵੀ ਦੋ ਟਰੈਕਟਰ ਆ ਜੂਗੇ ਵਿੱਚ ਕਿ ਨਹੀਂ। ਚੱਲ ਜੰਕ ਚੜ। ਜੇ ਢੋਲ ਦੋ ਆ ਗਏ ਸਮਝ ਲੈ ਫਿਰ ਪੂਰਾ ਹੋ ਗਿਆ। ਦੋ ਟਰੈਕਟਰ ਆ ਜਾਣੇ, ਦੋ ਟਰੈਕਟਰ ਆ ਜਾਣੇ।
ਨਵੀਂ ਬਚਾ ਕੇ ਪੁੱਤ, ਢੋਲ ਬਹੁਤ
ਲੈ ਕੇ ਕਿੱਥੇ ਜਾਣਾ? ਮੱਥਾ ਟੇਕਣ ਜਾਣਾ ਕਿਤੇ?
ਮੱਥਾ ਟੇਕਣ ਜਾਣਾ, ਹਲੇ ਦੱਸਣਾ ਨਹੀਂ ਹੈਗਾ। ਹਾਂ,
ਤੇਲ 50 ਰੁਪਏ ਮੈਂ ਪਵਾ ਦੂੰਗਾ।
50 ਰੁਪਏ ਤੇਲ ਪਾ ਦੂੰਗਾ ਕਹਿੰਦਾ ਮੈਂ। ਇਹ ਹੈਗਾ ਭਾਈ 40 ਕੁਇੰਟਲ ਵਾਲਾ। ਹਾਂ, ਜਤਿੰਦਰ ਦੇਖਦਾ ਤਾਂ। ਕਿਆ?
ਸਾਡੇ ਕੱਦ ਨਾਲੋਂ ਜਿੱਡੇ ਦਾ ਢੋਲ ਲਈ ਫਿਰਦੇ ਆ।
ਕੱਦ ਤੇਰਾ ਕਿੱਥੇ? ਇਹ ਢੋਲ ਹੈਗਾ ਬਾਈ 10 ਫੁੱਟਾ। ਹਾਂ, 8 ਫੁੱਟਾ ਕਿੱਥੇ ਆ? 6 ਫੁੱਟ ਦਾ ਬੂਆ ਦਾ ਮੁੰਡਾ ਏ।
ਆ ਦਿਖਾਈ ਦੇ ਹੈਗੇ ਕੁੰਡੇ, ਬਚਾ ਕੇ ਫੜ ਲਓ ਇੱਧਰ ਤੇ।
ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਚੱਲ ਚੱਲ, ਖੜਾ ਹੋ ਗਿਆ।
ਪਹਿਲਾਂ ਫਸਿਆ ਗਿਆ ਬਿੰਦੂ।
ਹੌਲੀ ਕੰਮ ਤੂੰ ਚੱਲ ਪੁੱਤ ਵਿੱਚ ਬਚਾ ਕੇ।
ਲੈ ਆ ਲੈ।
ਉਹ ਨਹੀਂ ਨਹੀਂ ਨਹੀਂ, ਚੱਕ ਦੇ ਕੰਨ ਪੱਤੀ ਪੱਤੀ ਚੱਕ।
ਉਹ ਮੈਂ ਕਹਿੰਦਾ ਭੋਵਾਲ ਪੈਟਰੋਲ ਪੰਪ ਪਾ ਜੇ ਢੋਲੀਆਂ ਦੱਬੀਆਂ ਵੀ ਐ। ਹੈ ਬਿੰਦੂ, ਭੋਵਾਲ ਪੈਟਰੋਲ ਪੰਪ ਪਾ ਦੱਬੇ ਵੇ ਜੇ ਤੇਲ ਵਾਲੇ।
ਹਾਂ ਬਾਈ, ਸਹੀ ਗੱਲ ਆ।
ਬਾਈ ਹਲੇ ਵੀ ਜਗ੍ਹਾ ਪਈ ਆ 2 ਫੁੱਟ ਗੱਬੇ ਬਸ।
ਚੱਕ ਦੋ ਉੱਪਰ ਨੂੰ।
ਜਗ੍ਹਾ 2 ਫੁੱਟ ਜਗ੍ਹਾ ਹੋਰ ਪਈ ਹਲੇ। ਲੈ ਇਹ ਮੁੜ ਕੇ ਤਾਂ ਨਹੀਂ ਉਰੇ ਆਉਣੇ।
ਇੱਧਰ ਖੁੱਲ ਗਈ ਜਗ੍ਹਾ ਹੁਣ ਮਸ਼ੀਨਰੀ ਨੂੰ। ਨਾ ਉਰੇ ਨਹੀਂ, ਹੁਣ ਤਾਂ ਪੱਕੇ ਚੱਲੇ ਉੱਧਰ।
ਵਧੀਆ
ਠੀਕ ਹੈ, ਇੱਥੇ ਰੰਗ ਵਾਲੀ ਨਾ ਇੱਥੇ ਵੀ।
ਹਾਂ ਹਾਂ,
ਢੋਲ ਵਧੀਆ ਬਾਈ।
ਓਏ ਪੈਰ ਨੂੰ ਕਰ ਦੇਣਾ ਇੱਥੇ ਟਰਾਲੇ ਪਰੇ।
ਬਸ ਠੀਕ ਹੈ ਜੀ।
ਹਾਂ
ਵਧੀਆ, ਨਾਲੇ ਥੱਲੇ ਵੀ ਰੰਗ ਹੋ ਜੂਗਾ।
ਹਾਂ, ਬਚਾ ਕੇ ਆਉਂਦਾ।
ਚੱਲੇ
ਉਹ ਜੱਕਾ ਤੇਲ ਦੇ ਡੱਬੇ ਗਵਰਨਮੈਂਟ ਤੇ ਜਾਂਦੇ।
ਉਹ ਆਇਆ ਉਧਰ ਮੋੜ 'ਤੇ ਬਣੂਗੀ ਵੀਡੀਓ ਵਧੀਆ। ਕਿਆ ਗਿਆ?
ਤੂੰ ਆ ਗਿਆ।
ਪਾਕਿਸਤਾਨ ਦੇ ਟੈਂਕ ਆਏ ਆ। ਅੰਕਲ ਕਹਿੰਦਾ ਪਾਕਿਸਤਾਨ ਦੇ ਟੈਂਕ ਆਏ ਆ। ਉਹ ਪਾਕਿਸਤਾਨ ਦੇ ਟੈਂਕ ਲਿਆਂਦੇ। ਉਹਨੇ ਪਿੱਛੇ ਰਹਿ ਬੁਗੇ। ਢੋਲ ਗੱਜੇ ਕਰਦਾ ਕਈ ਵਾਰ ਆਇਆ ਪਿੱਛੇ ਰਹਿ। ਹਾਂ ਜੀ ਵੀ ਜੇ ਕਿਤੇ Diesel ਦੇ ਢੋਲ ਆ ਜਾਂਦੇ ਇਹਨੇ ਨਜ਼ਾਰਾ ਆ ਜਾਣਾ ਤਾਂ। ਹੈ ਜਗੇ ਜੇ Diesel ਦੇ ਢੋਲ ਹੁੰਦੇ ਨਜ਼ਾਰਾ ਆ ਜਾਣਾ ਤਾਂ। ਹੈਂ
ਫੇਰ ਤਾਂ ਚਾਹੇ 56 30 ਨੂੰ ਸਿੱਧਾ ਹੀ ਮੈਂ ਰੋਜ਼ ਹੱਕੀ ਫਰੀ ਜਾ ਕਰਨਾ।
ਉਹ ਪੁੱਤ ਹੁਣ ਮੈਂ ਇਹ ਕਹਿਣਾ ਵੀ ਨਾ ਥੱਲੇ ਤਾਰ ਪੈਣਾ ਤਾਂ
ਜਗ੍ਹਾ ਘੱਟ ਰਹੇਗੀ।
ਤੇ ਬੈਗ ਬਾਹਰੇ ਤਾਰ ਲੈ ਤਾਂ ਕਿਆ ਇੱਕ ਇੱਧਰ ਨੂੰ ਕਰ ਲੂ ਰੋਡ।
ਵਿੱਚ ਨੂੰ ਜਾਂਦਾ ਨਹੀਂ ਟਰੈਕਟਰ।
ਉੱਥੇ ਸਮਾਨ ਖੜਾ ਫਿਰ ਇੱਥੇ ਫਿਰ ਉਤਾਰ ਕੇ ਰੱਖ।
ਚੱਕ ਦੋ ਫੱਟੇ।
ਉੱਪਰ ਉੱਪਰ ਹਾਂ, ਉਹ ਧੱਕਾ ਲਾ ਦੇ।
ਲਾ ਦੇ ਧੱਕਾ। ਤੇ ਤਾਂ ਹੈ ਨਹੀਂ।
ਕਿੱਥੇ ਆ ਬਸ ਤੂੰ ਬੜਾ।
ਬਿੰਦੂ ਕਿਆ ਕਹਿੰਦਾ ਵੀ ਇੰਨੀ ਗਰਮੀ ਰੰਗ ਕਰਨ ਲੱਗੇ ਨੂੰ ਨਹੀਂ ਆਉਣੀ ਜਿੰਨੀ ਚੱਕਣ ਲੱਗੀ ਆ ਗਈ ਆ।
ਚੱਕ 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 ਚੱਲ ਮਨ।
ਆ ਗਿਆ।
ਹੌਲੀ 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 ਚੱਲ ਵਾ।
ਅੱਬ।
ਉਹ ਜੱਗੇ ਉਹ ਮਚੋਤਾ ਕਿ ਯਾਰ, ਉਹ ਬਲ ਪੈ ਗਏ ਇਹਦੇ ਵਿੱਚ ਤਾਂ। ਇਹ ਜੱਗੇ ਨੇ ਪਾਇਆ ਇਹ।
ਉਹ ਬਿੰਦੂ ਨੇ ਉਹ ਕਿੰਨਾ ਦਾ ਵੀ ਇਹ ਛੇੜਦਾ ਹੈ।
ਵਿੱਚ ਵੜ ਕੇ ਹੱਥ ਮਾਰ।
ਵਿੱਚ ਵੜ ਕੇ ਮਰਨਾ।
ਜਤਿੰਦਰ, ਬਿੰਦੂ ਕਿਆ ਕਹਿੰਦਾ ਨਾ? ਕਰ ਜਾ ਇੱਕ ਮਿੰਟ ਯਾਰ, ਸੁਣਿਆ ਨਹੀਂ ਹਲੇ।
ਕਹਿੰਦਾ ਇੰਨੀ ਗਰਮੀ ਤਾਂ ਇਹਨੂੰ ਰੰਗ ਕਰਨੀ ਨੂੰ ਵੀ ਆਪਣੀ ਜਿੰਨੀ ਚੱਕਣ ਲੱਗੇ ਆ।
ਐਨੀ ਗਰਮੀ ਰੰਗ ਕਰਦੇ ਨੇ ਨਾਲ ਜਿਹਨੇ ਚੱਕਰ ਚ ਆ ਗਈ ਆ।
ਇਹ ਪਰ ਪੁੱਠਾ ਕਰਨਾ ਪੈਣਾ ਇਹਨੂੰ।
ਪੁੱਠਾ ਕਰਦੇ।
ਥੱਲੇ ਤਾਂ ਹੀ ਰੰਗ ਹੋ ਜਾਣਾ।
ਲਓ ਜੀ ਬਾਈ, ਜੱਗੇ ਦੇ ਢੋਲ ਕਢਾਉਣ ਤੋਂ ਬਾਅਦ ਮੈਂ ਬਾਹਰ ਬੜੇ ਬੜੇ ਪ੍ਰਧਾਨ ਬਾਈ ਕੰਨੀ ਮਾਰਿਆ ਗੇੜਾ ਖੇਤਾਂ ਕੰਨੀ। ਅੱਜ ਕਹਾ ਚੱਲ ਅੱਜ ਕਲਮਾਂ ਹੀ ਦਿਖਾ ਦਈਏ ਵੀ ਕਿਆ ਕਹਿੰਦੀ ਐ ਕਲਮਾਂ। ਬਾਈ ਚੱਕਦੀਆਂ ਗਰੀਬੀਆਂ ਇਹੋ ਜੀ ਕਿਆ ਕਰਤਾ ਬਾਈ।
ਚੱਕਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਹਰ ਤੇ ਇੰਪੋਰਟ ਕਰਾ ਲਈ ਕੋਈ ਸਪਰੇ
ਹਮਨੇ ਦੇਖ ਲਾ,
ਬਾਈ। ਆ ਦੇਖੋ।
ਟਾਈਮ ਬਹੁਤ ਲੱਗਿਆ, 3 ਘੰਟੇ ਲੱਗ ਗਏ ਪਿੰਡਾਂ ਇੱਥੇ ਕਰਨੇ ਨੂੰ।
ਅੱਛਾ ਵੀ ਇਹ ਢੀਲਾ ਬਾਈ ਸੈਂਪਰਾ ਮਾਰੀ।
ਡੀਲਾ ਹਾਂ, ਨਹੀਂ ਝਟਪਟ ਅਮਨੇ ਪਹਿਲਾਂ ਗੜਾ ਵੀ ਲਈਆਂ।
ਹਾਂ, ਝਟਪਟ। ਪਰ ਇਹ ਹੋ ਜਾਂਦਾ ਨਾ ਬਾਈ।
ਹਾਂ, ਮੁੜ ਕੇ ਫਿਰ ਹੋ ਲਿਆ। ਮੈਂ ਖੜਦਾ ਪਹਿਲਾਂ ਤੈਨੂੰ ਇਹ ਸਮਝਾਵਾਂ, ਬਾਕੀ ਗੱਲਾਂ ਬਾਅਦ ਚ।
ਆਹ ਦੇਖੋ ਬਾਈ ਵੀ ਇਹਦਾ ਕੰਮ ਜਿਹਾ ਕਰਤਾ। ਬਾਕੀ ਭਾਈ ਤੁਰਨ ਲੱਗੇ ਡਰ ਵੀ ਲੱਗਦਾ ਵੀ ਟੁੱਟ ਗਈ ਹੁਣ ਇਹ ਪੈਸੇ ਬਣਦੇ ਜਾਂਦੇ।
ਨਾ ਮੈਂ 30 ਰੁਪਏ ਤੇਰੇ ਗਲ ਪਾਈ ਜਾਣੇ, ਮੈਂ ਤਾਂ ਤਾਂ ਹੀ ਗਿਆ ਉੱਥੇ ਦੇਖ ਕੇ ਚੱਲੀ ਵੀ 30 ਰੁਪਏ ਤੇਰੇ ਨਾਂ ਲਿਖੀ ਜਾਣੇ ਵਾਸਤੇ।
ਬਾਈ 30 ਤੇ ਵੀ 35 40 ਨੂੰ ਵੀ ਹੋ ਸਕਦੀ ਜਿਹੜਾ ਹਿਸਾਬ ਨਾਲ ਪਪੂਲਰ ਲੱਗਦਾ ਹੈ।
ਹਾਂ, ਪਪੂਲਰ ਬਹੁਤ ਲੱਗਦਾ ਬਾਈ। ਪਪੂਲਰ ਵਾਲੀ ਕੋਈ
ਪ੍ਰਧਾਨ ਜੀ, ਅੱਜ ਵਿਸਾਖੀ ਦਾ ਦਿਨ ਆ ਬਾਈ, ਸਾਰਿਆਂ ਨੂੰ ਮੁਬਾਰਕਾਂ।
ਹਾਂ, ਵਿਸਾਖੀ ਦੇ ਬਾਈ ਖਾਲਸੇ ਦੇ ਜਨਮ ਦਿਹਾੜੇ ਦੀਆਂ ਹੀ।
ਵੀ ਕਹਿਣ ਦਾ ਭਾਵ ਵੀ ਅੱਧੇ ਕੁ ਜ਼ਿਮੀਂਦਾਰ ਵਿਹਲੇ ਹੋ ਜਾਂਦੇ ਨੇ ਇਹ ਦਿਨਾਂ 'ਚ। ਸਾਡੇ ਦਾ ਕਹਿਣ ਦਾ ਭਾਵ ਵੀ 2% ਵਢਾਈ ਹੋਈ ਹੈ।
ਹਾਂ, ਦੋ ਹਮਨੇ
ਦੋਏ ਹੋਈ ਬਾਈ ਵੀ ਵਿੱਚ ਹੀ ਮੀਂਹ ਪੈ ਕੇ ਕੰਮ ਰੁਕ ਗਿਆ।
ਠੰਡ ਲੰਬੀ ਪੈ ਗਈ ਬਾਅਦ ਚ ਆ ਕੇ।
ਹਾਂ ਵੀ ਪੱਕੇ ਨਹੀਂ ਨਾ ਹੈਗੇ ਕਣਕਾਂ।
ਹਾਂ, ਹੁਣ ਵੀ ਜੇ ਪੱਖਾ ਲਾ ਕੇ ਅੰਦਰ ਪੈਂਦੇ ਆ, ਠੰਡ ਲੱਗਦੀ ਹੈ।
ਉਹ ਕੰਮ ਆ ਬਾਈ ਵੀ ਜਿਹੜੀ ਕਣਕ ਆ ਨਾ ਜਾਂ ਐਂ ਦੱਬਦੇ ਆ ਦੁੱਧ ਜਿਹਾ ਹੈਗਾ ਏ ਵੀ ਕੱਚੀਆਂ ਵਢਾਈਆਂ ਦਾ ਬਾਈ ਫਾਇਦਾ ਨਹੀਂ ਫਿਰ
ਆਪਣੇ ਡਰ ਵੀ ਲੱਗਦਾ ਮੰਡੀ 'ਚੋਂ ਟਰਾਲੀਆਂ ਮੋੜਦੇ ਆ।
ਮੋੜਦੇ ਬਾਈ।
ਮੌਸਮ ਸਾਫ਼ ਰਹੇ। ਹੁਣ ਮੈਂ ਕਣਕ ਤਕਰੀਬਨ ਸਾਰਿਆਂ ਦੇ ਪਹਿਲਾਂ ਬੀਜੀ ਵੀ ਪਿੰਡ 'ਚ, ਪਰ ਮੈਂ ਹਲੇ 4-5 ਦਿਨ ਹੋਰ ਨਹੀਂ ਵਢਾਉਣੀ।
ਕਿਉਂਕਿ ਜੇ ਉਹ ਕੱਚੀ ਵੱਢ ਹੋ ਗਈ ਬਾਈ, ਉਹਨੇ ਦਾਣੇ ਨੇ ਸੁੰਗੜ ਜਾਣਾ, ਫੇਰ ਵੀ ਬੇਕਾਰ ਕੰਮ।
ਹਾਂ, ਨਹੀਂ ਫੋਲਦੇ ਆ ਫਿਰ ਮੰਡੀ ਜਾ ਕੇ। ਅੱਬਲ ਮੈਂ ਮੈਨੂੰ ਵੀ ਤਾਂ ਫੋਲਣ ਦੰਦੇ ਵੀ ਨਹੀਂ ਹੁਣ, ਸਖਤਾਈ ਹੋ ਗਈ ਬਾਈ।
ਉਹ ਫੋਲਣ ਦਿੰਦੇ। ਉਹ ਕਹਿੰਦੇ ਵੀ ਪੱਕਾ ਕੰਮ ਕਰਕੇ ਆਓ।
ਹਾਂ, 2-4 ਦਿਨ ਖੜ ਕੇ ਨਾ ਫਿਰ ਵਢਾਉਂਦੇ ਹੁਣ।
ਪ੍ਰਧਾਨ ਜੀ ਗੱਲ ਆਏ ਆ, 10 ਦਿਨ ਚ ਸਾਰੀ ਕਣਕ ਗਾਇਬ ਹੋ ਜਾਣੀ।
ਹਾਂਜੀ, ਸਾਰੀ ਲੱਭਣੀ ਵੀ ਨਹੀਂ ਹੈਗੀ।
ਜਿਹੜੀ ਮਸ਼ੀਨ ਆ ਬਾਈ ਉਹ 25-30 ਕਿੱਲੇ ਤਾਂ ਮੇਰੇ ਹਿਸਾਬ ਨਾਲ ਕਣਕ ਤੇ ਖਾਈ ਜਾਂਦੀ ਹੈ।
ਹਾਂ, ਇੱਕ ਹੋਰ ਹੈ, ਜਿੱਥੇ ਇੱਕ ਵਾਰੀ ਮਸ਼ੀਨ ਵੱਢ ਗਈ ਉਹਨੇ ਵੱਢ ਕੇ ਆਉਣਾ ਹੋਏ ਦੀ ਆ।
ਹਾਂ ਰਹਿ ਗਈ ਬੂਟੇ ਵਾਲੀ ਜਿਹੜੀ ਦੂਏ ਰੋਡ ਖੜੀ ਹੈ ਬਾਈ, ਉਹ 10 ਦਿਨ ਚ ਖਤਮ ਹੈ ਸਮਝ ਲਓ। 10 ਦਿਨ ਦਾ ਹੀ ਸੀਜ਼ਨ ਰੱਖ ਪ੍ਰਧਾਨ।
ਹਾਂ, ਬੂਟੇ ਵਾਲਾ ਪੰਗਾ ਪੈਣਾ ਇੱਥੇ।
ਹਾਂ, ਬੂਟੇ ਵਾਲੇ ਭਾਈਆਂ ਦਾ ਪੰਗਾ ਪੈਣਾ ਹੈ।
ਹਾਂ, ਹੋਰ ਕੀ।
ਅੱਜ ਮੈਂ ਬਾਈ ਆਪਣੇ ਮੋਟਰ 'ਤੇ ਗਿਆ ਤਾਂ ਉੱਥੇ ਫਾਰਮ 'ਚ ਭਾਈ ਆਏ ਪਏ ਆ। ਉਹਨੂੰ ਮੈਂ ਕਿਹਾ ਯਾਰ ਵੀ ਦੂਆ ਮੁੰਡਾ ਏਸੀ ਵਾਲਾ ਉਹਦੀ ਸਰੋਂ ਵੱਢ ਦੇ। ਕਹਿੰਦਾ 30 ਕਿੱਲੇ ਕਣਕ ਦੇ ਫੜ ਲਏ, ਹੁਣ ਨਾ ਸਰੋਂ ਛੇੜ।
ਆਪਣੇ ਜੀ।
ਹਾਂ ਮਹਾ ਵੀ ਕਿਆ ਚੱਕਰ ਹੈ? ਕਹਿੰਦਾ 30 ਕਿੱਲੇ ਕਣਕ ਦੇ ਫੜ ਲਏ, ਉਹ ਕਰਨੇ ਪਹਿਲਾਂ।
ਹੂੰ ਹੂੰ 30 ਕਿੱਲੇ ਕਦ ਹੋਣਗੇ?
ਹੈਂ? 30 ਕਿੱਲਿਆਂ ਨੂੰ ਬਹੁਤ ਟਾਈਮ ਲੱਗ ਜਾਣਾ ਜੀ, ਬੂਟੇ 'ਚ ਕਣਕ ਵੀ ਬਹੁਤ ਬੀਜੀ ਹੋਈ ਵੀ ਹੈ।
30 ਕਿੱਲੇ ਹਾਂ, 30 ਕਿੱਲੇ, 30 30 ਨਹੀਂ, 20 ਦਿਨ ਤਾਂ ਲੱਗੇ ਜਾਣੇ।
ਫੇਰ ਆਪਣੇ ਸਰੋਂ ਦਾ ਝੜ ਜਾਣੀ। ਉਹਨੂੰ ਮੈਂ ਕਹਿਣਾ ਵੀ ਭਾਈ ਆਪਣੇ ਦੋ ਦਿਹਾੜੀ ਰੱਖ ਕੇ ਵਢਾ ਲਾ ਹੁਣ।
ਦਿਹਾੜੀ ਵੀ ਹੁਣੀ ਮਿਲਨੇ ਆ।
ਹੂੰ।
ਉਹ ਤਾਂ ਅੱਜ ਵਢਾ ਲੈਂਦਾ ਭਈਏ ਵਿਹਲੇ ਤੇ।
ਪਤਾ ਨਹੀਂ।
ਨਹੀਂ, ਅੱਜ ਵਢਾ ਲੈਂਦਾ, ਹੁਣ 2 ਦਿਨ ਕਰਕੇ ਸਾਰੇ ਰੁਕੇ ਹੋਏ ਤੇ ਮੀਂਹ ਪਤਾ ਨਹੀਂ ਕਿੰਨਾ ਕੁ ਪੈਣਾ।
ਉਹ ਹੈ ਤਾਂ ਬਈ ਇਹ ਵਿਹਲੇ ਤੇ ਮੰਨੇ ਨਹੀਂ ਹੈਗੇ।
ਨਹੀਂ, ਹੋਰ ਕੋਈ ਦੇਖ ਲੈਂਦਾ।
ਚੱਲ ਕੋਈ ਨਹੀਂ, ਹੁਣ ਦੇਖਦੇ ਕਿਆ ਬਣਦਾ, ਉਹਦੀ ਮਰਜ਼ੀ ਆ ਹੁਣ।
ਹਾਂ ਹਾਂ
ਹੁਣ ਉਹ ਫਸ ਗਿਆ ਏਸੀਆਂ 'ਚ ਪ੍ਰਧਾਨ। ਹੁਣ ਧੋ ਧਵਾਈ ਚੱਲਦੀ ਨਾਲ ਲੜਾਈ।
ਚੱਲਦਾ, ਨਾਲ ਦੀ ਨਾਲ ਸਟੇਟਸ ਪਾਉਂਦਾ।
ਹਾਂ ਬਾਈ, ਇੰਸਟਾਗ੍ਰਾਮ 'ਤੇ ਹੁਣ ਤਾਂ ਮਸ਼ੀਨਾਂ ਕੇ ਧੋਂਦੇ ਸੀ।
ਮਸ਼ੀਨਾਂ ਗੱਲ, ਮਸ਼ੀਨਾਂ ਗੱਲ।
ਪਹਿਲਾ ਕੰਮ ਆਈਟੀਆਈ ਅੰਡਰ ਤਾਂ, ਹੁਣ ਇਹਨਾਂ ਦੇ ਆਪਣੇ ਅੰਡਰ ਆ, ਜਿੱਥੇ ਜੀ ਕਰਦਾ ਉੱਥੇ ਜਾਂਦੇ ਆ।
ਪਹਿਲਾਂ ਆਈਟੀਆਈ 'ਚ ਬੰਨੇ ਵੇ ਤੇ।
ਰਾਤ ਜਤਿੰਦਰ ਕਹਿੰਦਾ ਤਾ, ਕਹਿੰਦਾ ਉਹਨੂੰ ਪੁੱਛ ਲੈ ਪਾਲਟੀ ਸ਼ਾਲਟੀ ਕਰ ਦਿੰਦੇ ਆ।
ਹੂੰ
ਮਹਾਮ ਨੇ ਕਹਿੰਦਾ ਕੋਈ ਟਾਈਮ ਨਹੀਂ ਆਉਣ ਦਾ, ਛੇੜੋ ਨਾ।
ਹੂੰ
ਮੈਂ ਦੇ ਤਾਂ ਦੇ ਨਾ, ਕਹਿੰਦਾ 8 ਦਾ ਨਾ 10 ਦਾ ਨਾ 12 ਦਾ ਕੋਈ ਟਾਈਮ ਹੀ ਨਹੀਂ ਹੈਗਾ।
ਨਹੀਂ ਹੈਗਾ ਟਾਈਮ ਬਾਈ।
ਕਿਉਂਕਿ ਬਾਈ ਆਪਣਾ ਕੰਮ ਹੈ।
ਚਲੋ ਆਹੀ ਆਈ ਤੇ ਵੀ 2 ਮਹੀਨੇ ਹੁਣ।
2 ਮਹੀਨੇ ਪੂਰਾ ਵਧੀਆ ਕੰਮ ਹੈ।
ਹਾਂ, ਕੰਮ ਬਹੁਤ ਵਧੀਆ।
ਕੰਮ ਨਹੀਂ ਮਾੜਾ ਹੈਗਾ ਪ੍ਰਧਾਨ। ਏਸੀ ਊਸੀਆਂ ਦਾ।
ਹਾਂ, ਪਰ ਬਲੈਕ ਚੱਲਣੀ ਏਸੀਆਂ ਦੀ। ਏਸੀ ਜਿਹਨੇ ਲਿਆਂਦਾ ਹੁਣ ਮਹੀਨੇ ਤੱਕ 20 ਦਿਨ ਬਾਅਦ ਲੱਗੇ ਕਰੂ ਅਗਲੇ ਦੇ ਜਾ ਕੇ।
ਮਿਲ ਹਾਂ ਬਾਈ, ਲਾਉਣੇ ਵਾਲੇ ਨਹੀਂ ਹੈਗੇ।
ਲਾਉਣੇ ਵਾਲੇ ਨਹੀਂ ਹੈਗੇ।
ਬਿੱਲ ਪ੍ਰਧਾਨ ਲੱਗੇ ਬਹੁਤ ਰਹੇ ਆ।
ਹਾਂ,
ਤਕਰੀਬਨ ਬਾਈ ਹਰੇਕ ਪਿੰਡ 'ਚ ਹਰੇਕ ਘਰ ਏਸੀ ਹੋਏ ਗਿਆ।
ਕੂਲਰ ਖਤਮ ਹੋ ਗਿਆ।
ਕੂਲਰ ਖਤਮ ਹੋ ਗਿਆ। ਜੱਗਾ ਮੈਨੂੰ ਅੱਜ ਕਹਿੰਦਾ ਰਿਹਾ, ਕਹਿੰਦਾ ਹਾਂ, ਜਿੱਦਣ ਜੁੰਟਾ ਹੋ ਗਿਆ ਕੰਮ ਜਾਂ ਉਦਣ ਉਤਰਨੇ ਵੀ ਹੈ ਫਿਰ।
ਬਿਜਲੀ ਬਿਜਲੀ ਫਰੀ, ਅਗਲਾ ਕਹਿੰਦਾ ਠੋਕ ਦੋ ਲਿਆ ਕੇ। ਹਾਂ, ਉਹ ਤਾਂ ਨਹੀਂ ਫਿਰ 4000 ਵੀ ਜਾਣਾ।
ਜੱਗਾ ਕਹਿੰਦਾ ਰਿਹਾ, ਕਹਿੰਦਾ ਮੈਂ ਪਲਾਸਟਿਕ ਦਾ ਕੂਲਰ ਲਿਆਉਣਾ। ਮੈਂ ਕੂਲਰ ਲਾਉਂਦਾ ਕੌਣ ਆ ਹੁਣ?
ਹੂੰ ਕੋਈ ਨਹੀਂ ਲਾਉਂਦਾ ਹੈਗਾ।
ਪ੍ਰਧਾਨ ਲਾਉਂਦੇ ਹੁਣ ਕੂਲਰ? ਕੂਲਰ ਦਾ ਫਾਇਦਾ ਹੀ ਨਹੀਂ ਹੈਗਾ। ਰਾਤ ਨੂੰ ਜੇ ਬਾਹਰ ਬਹਿ ਜਾਈਏ ਮੱਛਰ ਖਾ ਲੈਂਦਾ।
ਜੱਗਾ ਨੂੰ ਕੂਲਰ, ਜੱਗਾ ਕੂਲਰ ਕਿੱਥੇ ਲਾਊਗਾ?
ਹਾਂ ਹਾਂ, ਏਸੀ
ਉਹ ਤਾਂ ਮੈਂ ਕਹਿੰਦਾ ਇੱਕ ਹੋਰ ਏਸੀ ਨਾਲ ਲਾ ਦਿੰਦਾ ਕਮਰੇ 'ਚ।
ਸ਼ੌਂਕ ਹੈ। ਪ੍ਰਧਾਨ ਜੀ, ਕੱਲ੍ਹ ਨੂੰ ਇੱਕ ਆਪਾਂ ਨੇ ਕੰਮ ਕਰਨਾ, ਤੁਹਾਨੂੰ ਕੱਲ੍ਹ ਨੂੰ ਦੱਸੂਗੇ ਹੁਣ।
ਠੀਕ ਆ।
ਡੈਮੋ ਕਰਨੀ ਹੈ।
ਅੱਛਾ, ਚੱਲੂਗੇ।
ਪ੍ਰਧਾਨ Jagga boss ਕੋ ਜਾਣਾ। ਦੇਖ ਲਓ ਜੀ ਜਾਣਾ।
ਕਿੱਦਣ?
ਆਏਂ ਨਹੀਂ ਦੱਸਣਾ ਹੈਗਾ ਵੀ ਕਿਹੜਾ ਮਰਾ ਲਿਆਉਂਗੇ।
ਨਹੀਂ, ਆਹੋ ਜਾਣੀ ਮੈਨੂੰ 18 ਤਰੀਕ ਦੇ ਬਾਅਦ ਦੱਸੀ ਮੈਨੂੰ, 18 ਤੱਕ ਕੰਮ ਆ।
ਕਿੰਨੇ ਦਿਨ ਹੋ ਗਏ ਅੱਜ?
ਅੱਜ 13।
ਚੱਲ ਦੇਖਦੇ ਫਿਰ। ਔਖਾ ਔਖਾ ਸੌਖਾ ਵੀ ਹੋ ਸਕਦਾ।
ਹਾਂ, ਵਿੱਚ ਨੂੰ ਦੇਖ ਵੀ ਲਵਾਂਗੇ।
ਗੱਡੀ ਬਾਰੇ ਜਾਣਾ।
ਕੋਈ ਨਹੀਂ, ਜਾਂ ਪਰ ਮਰਜ਼ੀ ਚੱਲੀ।
ਗੱਡੀ ਬਾਰੇ ਮੁੜਿਆ ਆਉਣਾ। ਤੁਹਾਨੂੰ ਡੈਮੋ ਦਿਖਾ ਦੇਣੀ।
ਠੀਕ ਆ।
ਕਿ ਨਹੀਂ?
ਠੀਕ ਆ।
ਬਾਕੀ ਦੇਖਦੇ ਆ ਭਾਈ, ਵਿਸਾਖੀ ਦਾ ਦਿਨ ਅੱਜ, ਸਾਰਿਆਂ ਨੂੰ ਫੇਰ ਤੇ ਮੁਬਾਰਕਾਂ।
ਹਾਂ ਜੀ ਹਾਂ।
ਭਾਈ ਸ਼੍ਰੀ ਅਨੰਦਪੁਰ ਸਾਹਿਬ ਪ੍ਰਧਾਨ ਬੜੇ ਟਰੈਕਟਰ ਜਾਂਦੇ।
ਮੈਂ ਅੱਜ ਲੁਧਿਆਣੇ ਗਿਆ ਤਾਂ ਰੋਡ ਭਰਿਆ ਜਾਂਦਾ।
ਭਾਈ ਹਾਂ, ਪਰਲੇ ਰੋਡ 'ਤੇ ਜਾਂਦੇ ਯਾਰ।
ਹੂੰ
ਬਾਈ ਜਿਹੜਾ ਆਪਣਾ ਦੂਆ ਏ ਨੀਲੋ ਵਾਲਾ ਰੋਡ, ਉਹਦੇ ਪਰ ਪੂਰੇ ਮਤਲਬ ਟਰਾਲਿਆਂ ਦੇ ਟਰਾਲੇ।
ਹੂੰ ਟਰਾਲਿਆਂ ਦੇ ਟਰਾਲੇ। ਹੂੰ
ਪਤਾ ਨਹੀਂ ਦਿਲ ਆਪਣੇ ਹਲੇ ਲੋਕ ਘੱਟ ਜਾਂਦੇ ਆ, ਉਹ ਏਰੀਆ ਬਹੁਤ ਜਾਂਦਾ।
ਹੂੰ ਬਹੁਤ ਬਹੁਤ।
ਆਪਣੇ ਐਂ ਵੀ ਚੱਲ ਮੋਟਰਸਾਈਕਲਾਂ 'ਤੇ ਬਾਈ ਜਾ ਜਾਂਦੇ, ਵੀ ਟਰੈਕਟਰ ਵਾਲਾ ਸਾਡੇ ਕੰਮ ਘਟਿਆ ਪਿਆ ਹੁਣ।
ਹਾਂ, ਹੁਣ ਅਸੀਂ ਚਮਕੌਰ ਸਾਹਿਬ ਜਾ ਆਉਂਦੇ ਆ, ਜਿੱਦਾਂ ਗੇੜਾ ਲੱਗਿਆ ਮੱਥਾ ਟੇਕ ਕੇ ਆਉਣਾ ਜਾ ਕੇ ਵਿੱਚ ਨੂੰ।
ਮੋਟਰਸਾਈਕਲ 'ਤੇ ਜਾਇਆ ਜਾਂਦਾ ਬੰਦਾ, ਉੱਦਾਂ ਹੋਰ ਪਾਸੇ ਨਹੀਂ ਜਾ ਹੁੰਦਾ।
ਹੂੰ
ਪਤਾ ਨਹੀਂ ਬੂਟੇ ਛਾਂਗਣੇ।
ਓਕੇ। ਹਾਂ, ਬੂਟੇ ਛਾਂਗਾਂਗੇ ਅਮਨੇ। ਅੱਜ ਦੇਖ ਆਹ ਛਾਂਗ ਲੈਣ ਥੱਲੇ ਆ ਪੰਜ ਪੰਜ ਚਾਰ ਜਿੱਥੇ ਤੱਕ ਹੱਥ ਜਾਈ ਅਮਨੇ।
ਨਾ ਨਾ ਠੀਕ, ਇਹ ਛਾਂਗ ਹੋ ਜਾਣਾ ਹੈ ਛਾਂਗ ਜਾ।
ਹਾਂ ਇੱਥੇ, ਹਾਂ ਇੱਥੇ ਤੱਕ ਛਾਂਗ ਦੇਣਾ, ਇਹਦੇ ਨਾਲੇ ਆਪਾਂ ਨੇ ਵਿਛਾ ਦੇਣੀ।
ਮੈਂ ਕਹਿੰਦਾ ਮੈਂ ਇੱਥੇ ਲੰਘ ਕੇ ਆਇਆ, ਇੰਨਾ ਮੱਛਰ ਹੋ ਗਿਆ ਬਾਈ।
ਅਮਨੇ ਮੱਛਰ ਇੱਕ ਹੋਰ ਅਸਲ ਤੇ ਸੜਿਆਨ ਮਾਰਦੀ ਆ।
ਹੋਰ ਕੀ, ਮੈਂ ਲਿਆਇਆ ਉਦੋਂ ਪਤਾ ਨਾ ਬਜਰੀ।
ਹੂੰ
ਚਾਚੇ ਦੀ। ਉਹ ਘਰ ਆ ਕੇ ਦੇਖੀ ਸਾਲੇ ਨੇ ਵਿੱਚ ਬਰੀਕ ਵੀ ਪਾਈ ਵੀ ਹੈ।
ਉਹ ਤਾਂ ਹੀ ਲੱਦੀ ਵੀ ਹੈ।
ਹੈਂ? ਨਾ ਨਾ, ਹੁਣ ਉਹ ਪਾਉਣ ਲੱਗੇ ਵੇ ਤੇ ਡੈਮੋ ਕਰੀ ਹੈ।
ਅੱਛਾ।
ਮੈਂ ਬਿੱਲ ਕਟਾਉਣ ਲੰਘ ਗਿਆ, ਦੇਖ ਲੈ ਕ੍ਰੈਸ਼ਰ ਵਾਲੇ ਵੀ ਹੇਰਾ ਫੇਰੀ ਕਰ ਦਿੰਦੇ ਪਿੱਛੇ ਤੇ।
ਬਾਈ ਜਿੱਥੇ ਤੱਕ ਜ਼ੋਰ ਚੱਲਦਾ ਨਾ, ਸਭ ਕੁਝ ਚੱਲ ਰਿਹਾ ਉਹਨੇ ਸਭ ਕੁਝ।
ਤੇ ਮੈਂ ਦੇਖ ਲੈ ਕੋਲ ਖੜ ਕੇ ਬਿਨਾਂ ਪਾਉਣ ਦਾ ਤਾਂ ਸਹੀ ਪਾਈ ਹੈ। ਮੈਂ ਪਿੱਛੇ ਤੇ ਬਿੱਲ ਕਟਾਉਣ ਭੇਜਤਾ, ਮੈਨੂੰ ਉਹਨਾਂ ਨੇ ਦੋ ਚਾਰ ਬੰਬੂ ਵਿੱਚ ਪਾਏ ਦਿੱਤੇ। ਕੰਮ ਕਰੇ ਦਿੰਦੇ ਆ ਬਰੀਕ ਵਾਲੇ, ਕਿ ਨਹੀਂ?
ਕਰ ਦਿੰਦੇ, ਕਰ ਦਿੰਦੇ ਬਾਈ। ਜਿਹਦਾ ਰੋਜ਼ ਦਾ ਕੰਮ ਹੇਰਾ ਫੇਰੀ ਕਰੂਗਾ ਹੀ, ਮੈਂ ਤੈਨੂੰ ਦੱਸਾਂ।
ਤੇ ਬਾਰਵਾਂ ਫੇਰ ਬਾਈ ਪੀਤਾ ਇੱਕ ਜਗ੍ਹਾ ਜੂਸ, ਬੰਦੇ ਕੋਲ ਐਨਕਾਂ ਰੱਖ ਹੋਈਆਂ, ਚੱਕ ਨਹੀਂ ਹੋਈਆਂ। ਅੱਜ ਜਾ ਕੇ ਕਹਿੰਦਾ ਮੇਰੇ ਪਾਸ ਤਾਂ ਤੂੰ ਆਇਆ ਹੀ ਨਹੀਂ ਹੈਗਾ।
ਹੂੰ ਹੂੰ
ਫਿਰ ਸਕੈਨਰ ਕੱਢ ਕੇ ਦਿਖਾਇਆ ਫੋਨ ਮਾਤੇ, ਮੈਂ ਤੇਰਾ ਹੀ ਹੈ?
ਹੂੰ
ਹਾਂ। ਕਹਿੰਦਾ ਯਾਰ ਮੇਰੇ ਕੋਲ ਐਨਕਾਂ ਨਹੀਂ ਰੱਖੀਆਂ। ਮੈਂ ਫਿਰ ਤੂੰ ਮੁੱਕਰਦਾ ਕਾਹਤੇ ਆਇਆ, ਤੇਰੇ ਕੋਲੇ ਆ।
ਹੂੰ
ਚੱਲ ਕੋਈ ਨਹੀਂ, ਐਨਕਾਂ ਨਵੇਂ ਲਿਆਂਦੇ ਰੇ ਪ੍ਰਧਾਨ, ਦਾਨ ਹੋ ਗਈਆਂ।
ਕਿੰਨੇ ਦੀਆਂ?
ਹੈਗੀਆਂ 400 ਦੀਆਂ।
ਲੈ ਮੈਂ ਕਿਹਾ ਕਿਤੇ 4000 ਦੀਆਂ ਆਈਆਂ।
ਨਹੀਂ ਨਹੀਂ, ਉਹ ਮੱਛਰ ਮੁੱਛਰ ਦੇ ਲਈਆਂ ਰਹੀਆਂ।
ਚੱਲ ਇਹ ਤਾਂ ਮੱਛਰ ਤੇ ਤਾਂ ਫਾਇਦਾ ਹੀ ਹੈ, ਚਾਹੇ 50 ਰੁਪਏ ਦੀ ਹੋਵੇ ਜਾਂ ਮੱਛਰ ਪੈਂਦਾ ਤਕਲੀਫ ਹੁੰਦੀ।
ਕਿਉਂਕਿ ਬਾਈ ਮਿੱਲ ਤੇ ਵੀ ਆਉਂਦੇ ਤੇ ਪਰਾਂ ਉੱਪਰ ਜਾ ਨਹੀਂ ਸਕਦਾ ਤੂੰ ਆਹ ਟਾਈਮ।
ਨਹੀਂ ਜਾ ਸਕਦਾ, ਆਪਣੇ ਘਰ ਨਹੀਂ ਜਾ ਹੁੰਦਾ ਯਾਰ।
ਮੱਛਰ ਬਾਈ ਤੰਗ ਕਰਦਾ ਏ।
ਸਵੇਰੇ ਮੇਰੇ ਮੱਛਰ ਪੈ ਗਿਆ ਅੱਖ 'ਚ, ਇਹ 'ਚ ਸਾਲੇ ਨੇ ਦੰਦੀ ਵੱਢ ਲਈ ਡੇਲੇ ਪਰ।
ਉੱਥੇ ਉੱਥੇ ਹੀ ਰੋਕਣਾ ਪੈਂਦਾ ਮੋਟਰਸਾਈਕਲ।
ਰੁਮਾਲ, ਹਾਂ ਰੁਮਾਲ ਗੱਲ ਵੀ ਨਾ ਪੱਟ ਹੋਵੇ, ਦੇਖ ਲੈ ਤੂੰ।
ਵੀ ਬਾਈ ਉੱਥੇ ਹੀ ਮੋਟਰਸਾਈਕਲ ਰੋਕਣਾ ਪੈਂਦਾ ਵੀ ਇੰਨਾ ਗੰਦਾ ਏ, ਜ਼ਹਿਰ ਹੈ ਪ੍ਰਧਾਨ ਗਰਮੀ ਕਰਕੇ।
ਹੋਰ ਕਿਆ, ਜ਼ਹਿਰ ਬਈ ਜ਼ਹਿਰ।
ਇਹਦਾ ਜੇ ਬਾਲਾਂ 'ਚ ਪੈ ਜਾਵੇ ਖਾਜ ਹੋਣ ਲੱਗ ਜਾਂਦੀ ਹੈ।
ਹਾਂ ਖਾਜੂ ਤਾਂ ਸਾਡੇ ਸੜਿਆਨ ਮਾਰਦੀ ਆ। ਹੁਣ ਜਿੱਕਣਾ ਆਪਣਾ ਉਰੇ ਤੇ ਖੁੱਲਾ ਆਹ ਵਿੱਚ ਪੈ ਜਾਂਦਾ ਇਹ।
ਯਾਰ ਉਦਾਂ ਵੀ ਕੱਪੜਿਆਂ ਪਰ ਦੇਖਿਆ ਮੈਂ ਨੇਰੇ ਪੈਂਦੇ।
ਹਾਂ ਹਾਂ
ਹੋਰ ਬਾਈ ਕਣਕ ਦੀ ਦੇ ਡੇਟ ਡੂਟ ਕਰ ਵਧਾਉਣੀ ਹੈ।
ਅਮਨੇ ਬੜਾਵਾਂਗੇ
ਕੋਈ ਟਾਈਮ ਨਹੀਂ ਹਲੇ।
ਕੱਲ ਨੂੰ 14, 15, 16, 17 ਨੂੰ 18 ਨੂੰ ਵੀ ਵਢਾ ਦੇਣੀ।
ਨੇ ਡੇਟ ਦੇ ਦੇਣੀ, ਕਿਉਂਕਿ ਆਏ ਆ ਜੇ ਤਾਂ ਬਾਈ ਕਹੂੰਗੇ ਕੰਬਾਈਨ ਵਾਲੇ ਨੂੰ ਫੇਰ ਤਾਂ ਚੱਲ ਅਗਲੇ ਨੂੰ ਆਸ ਜੀ ਹੁੰਦੀ ਵੀ 8 ਦਿਨਾਂ 'ਚ ਕੰਮ ਹੈਗਾ ਏ।
ਹਾਂ
ਨਹੀਂ ਫੇਰ ਕਈ ਵਾਰ ਡੇਟ ਇੰਨੀ ਬੁੱਕ ਹੋ ਜਾਂਦੀ, ਅਗਲਾ ਕਹਿੰਦਾ ਹੁਣ ਤੂੰ ਖੜ ਜਾ 2 ਦਿਨ ਹੋਰ।
ਨਹੀਂ ਨਹੀਂ, ਕਾਲੇ ਨੂੰ ਲਿਆਵਾਂਗੇ, ਜੇ ਧੱਕੇ ਤੇ ਨਾ ਲਿਆਵਾਂ ਸਾਜਰੇ ਹੀ ਆਪਣਾ ਚਲਾ ਕੇ ਲਈਏ ਡਿੰਗੀ ਟੇਢੀ ਜੀ।
ਪਰ ਆਏ ਆ ਵੀ ਜਿਹੜੇ ਏਰੀਏ 'ਚ ਵੜ ਗਈ ਖਤਮੇ ਹੋਣਾ ਏ।
ਹਾਂ ਜਾਣੀ ਬਸ ਮੌਸਮ ਸਾਫ਼ ਰਹੇ ਅਮਨੇ, ਚਾਹੇ 18 ਨਹੀਂ 20 ਨੂੰ ਵੱਢ ਹੋ ਜੇ, ਪਰ ਮੌਸਮ ਸਾਫ਼ ਰਹੇ।
ਬਾਈ ਸਾਡੇ ਇੱਥੇ ਨਾ ਸੰਤ ਬਾਬਾ ਜੀ ਦੇ ਭੈਰੋ ਮਾਜਰੇ ਵਾਲੇ ਕਰਤਾਰ ਸਿੰਘ, ਉਹਨਾਂ ਨੇ ਬਚਨ ਕਰੇ ਤੇ ਵੀ ਏਰੀਏ 'ਚ ਪਾਣੀ ਜੋ ਵੀ ਹੈ ਵੀ ਇਹ ਬਖਸ਼ੀਸ਼ ਹੈ ਵੀ ਬਚੂਗਾ ਜੋ ਵੀ ਹੋਊਗਾ, ਬਚਤੇ ਰਹੂੰਗੀ ਵੀ ਘਾਟਾ ਨਹੀਂ ਪਾਊਂਗਾ।
ਹਾਂ ਬੱਚੇ ਤੇ ਰਹੂਗੀ।
ਪ੍ਰਧਾਨ ਉਹ ਗੱਲ ਮੈਂ ਹੁਣ ਤੱਕ ਪਰਖੀ ਵੀ ਉਹ ਗੱਲ ਸੱਚੀ ਹੈ।
ਹਾਂ ਜਾਣੀ ਮਹਾਰਾਜ ਦੀ ਕਿਰਪਾ ਬਈ ਜਦੀ ਉਹ ਸਾਡੇ ਤਾਂ।
ਮਹਾਰਾਜ ਨੇ ਉਹਨਾਂ ਨੇ ਬਚਨ ਕਰੇ ਵੇ ਵੀ ਉਰੇ ਨੁਕਸਾਨ ਨਹੀਂ ਹੋ ਸਕਦਾ, ਉਹ ਗੱਲ ਸਹੀ ਹੈ।
ਹਾਂ
ਆ ਹੁਣ 2 ਦਿਨ ਪਹਿਲਾਂ ਬਾਈ ਮੀਂਹ ਪਿਆ ਏ, ਵੀ ਦੇਖ ਲਓ ਇੰਨਾ ਮੀਂਹ ਪਿਆ ਪ੍ਰਧਾਨ ਜੀ, ਆ ਨਹਿਰ ਤੇ ਗਾਹਾਂ ਗੜੇ ਪਏ ਨੁਕਸਾਨ ਹੋਇਆ, ਪੂਰੇ ਤਕੜੇ ਗੜੇ ਪਏ ਬਾਈ, ਵੀਡੀਓ ਵੀ ਪਈ ਐ ਇੰਨੇ ਇੰਨੇ ਮੋਟੇ ਵੀ ਸਾਡਾ ਏਰੀਆ ਬਚ ਗਿਆ।
ਹਾਂ ਪਹਿਲੇ ਬਈ ਪੂਰੇ।
ਬਾਬਾ ਜੀ ਦੇ ਬਚਨ ਉਹ ਗੱਲ ਸੱਚੀਆਂ ਗੱਲਾਂ ਏ।
ਹੋਰ ਕਿਆ ਮਨੇ, ਹਾਂ ਮਨੇ ਤਕਲੀਫ ਬਹੁਤ ਹੈ ਨਾ ਹੁਣ।
ਬਹੁਤ ਜਗ੍ਹਾ ਪਏ ਨੁਕਸਾਨ ਵੀ ਹੋਇਆ, ਕਿਉਂਕਿ ਬਾਈ ਜਿਹੜੇ ਬੰਦੇ ਨੇ ਪਕਾਈ ਹੁੰਦੀ ਹੈ ਫਿਰ ਉਹ ਮਨ ਜਿਹਾ ਟੁੱਟ ਜਾਂਦਾ।
ਹਾਂ ਹਾਂ ਮਨੇ ਹੁਣ ਆਪਾਂ ਨੂੰ ਆਸਾਂ ਹੀ ਯਾਰ, ਦੇਖ ਲੈ ਹੁਣ ਤੂੰ।
ਉਹ ਵੀ ਲੱਖ 2 ਲੱਖ ਰੁਪਏ ਇਕੱਠਾ ਹੋਣਾ, ਚੱਲ ਕਿਤੇ ਕੰਮ ਲੱਗ ਜਾਂਦਾ, ਉਹ ਫਿਰ ਟੁੱਟ ਜਾਂਦਾ ਬੰਦਾ।
ਹਾਂ ਹਾਂ ਜਾਣੀ ਪਰਮਾਤਮਾ ਨੂੰ ਵੀ ਚਾਹੀਦਾ ਵੀ
ਪਰ ਹਾਂਜੀ ਪੱਕੀ ਕਣਕ ਦਾ ਤਾਂ ਜੇ ਪੈ ਜਾਵੇ ਖਤਮ ਹੀ ਹੋ ਜਾਂਦਾ ਨਾ ਕੰਮ।
ਖਤਮ, ਇਹ ਤਾਂ ਦਾਣਾ ਝਾੜ ਦਿੰਦੀ ਆ ਮਨੇ।
ਕਿਉਂਕਿ ਪੱਕੀ ਹੁੰਦੀ ਆ ਬਾ ਫਿਰ ਬੱਲੀਆਂ ਜਿਹੀਆਂ ਖੜੀਆਂ ਰਹਿ ਜਾਂਦੀਆਂ, ਫਿਰ ਸਵਾਦ ਨਹੀਂ ਆਉਂਦਾ ਹੈਗਾ।
ਹਾਂ ਹਲੇ ਧਾਨ ਵੱਜ ਜਾਂਦੇ ਆ, ਕਣਕ ਨਹੀਂ ਵੱਜਦੀ।
ਕਣਕ ਹੁਣ ਤਾਂ ਆਪਣੀ ਵੱਲ ਮੁੜ ਗਈ, ਹੁਣ ਤਾਂ ਜੇ ਪੈ ਗਿਆ ਖਤਮ ਹੈ।
ਕਣਕ ਦੀ ਬੱਲ ਉੱਪਰ ਨੂੰ ਹੁੰਦੀ ਹੈ ਨਾ, ਜਿੱਥੇ ਵੱਜ ਗਈ ਖਾਲੀ। ਹਾਂ ਖਤਮ।
ਵੈਸੇ ਜਿਹੜਾ ਮੀਂਹ ਪਿਆ, ਮੀਂਹ ਨਹੀਂ ਕੁਛ ਕਹਿੰਦਾ, ਮੀਂਹ ਗੰਨੇ ਬੂਟੇ ਹਰੇਕ ਚੀਜ਼ ਨੂੰ ਲੱਗਿਆ ਏ।
ਹਾਂ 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 ਗਰਮੀ ਬਹੁਤ ਹੀ, 38 ਟੈਂਪਰੇਚਰ ਹੋ ਗਿਆ ਹੁਣ ਤਾਂ 40।
ਗੰਨੇ ਗੁੰਨੇ ਵੀ ਧੋਤੇ ਪ੍ਰਧਾਨ ਜੀ। ਸਹੀ ਹੋ ਗਿਆ ਬਾਈ ਕੰਮ ਉਹ। ਲੈ ਵੀ ਪ੍ਰਧਾਨ ਅੱਜ ਮੈਨੂੰ ਮੋਟਰਸਾਈਕਲ ਨਹੀਂ ਮਿਲਿਆ, ਮੈਂ ਬੁਲਟ ਹੀ ਲਿਆਇਆ। ਪ੍ਰਧਾਨ ਤੁਹਾਡੀ ਪਹੀ ਜੀ ਪਾਣੀ ਛਿੜਕਿਆ ਪਿਆ, ਕਿਆ ਚੱਕਰ ਆ?
ਮੀਂਹ ਪੈ ਗਿਆ ਕੱਲ ਮਨੇ।
ਨਹੀਂ, ਬਹੁਤ ਔਖਾ ਤਾਂ ਭਾਈ।
ਹੁਣ ਭੁੱਬਲ ਜੀ ਸੈੱਟ ਆ ਹੁਣ।
ਹਾਂ, ਹੁਣ ਕੱਲ ਨੂੰ ਮੈਂ ਟਰੈਕਟਰ ਲੈ ਕੇ ਆਉਣਾ, ਸੁਹਾਗਾ ਮਾਰੂੰਗਾ ਮੈਂ।
ਸੁਹਾਗਾ ਮਾਰ ਦੇਣਾ, ਸੁਹਾਗਾ ਚਾਹੀਦਾ
ਹਾਂ, ਇਹ ਚੰਗੀ ਤਰ੍ਹਾਂ ਦੋ ਤਿੰਨ ਵਾਰੀ।
ਲਾ ਕੇ 4x4 ਹੈ।
ਹਾਂ, 4x4 ਲਾ ਕੇ ਕੱਲ ਨੂੰ ਮਾਰਾਂਗੇ ਸੁਹਾਗਾ ਇਹਦੇ ਵਿੱਚ।
ਪਰ ਵੈਸੇ 4x4 ਕੱਢੇ ਜਾਂ ਨਾ ਕੱਢੇ, ਆਪਾਂ ਨੇ ਕਿਹੜੇ ਲੰਬਾ ਚਲਾਉਣਾ, ਜਾਂ ਪੱਕੇ ਹੀ ਲਾ ਕੇ ਰੱਖੇ, ਕੋਈ ਚੱਕਰ ਤਾਂ ਨਹੀਂ ਰਿਹਾ।
ਨਹੀਂ, ਪੱਕੀ ਪਰ ਤਾਂ ਕਹਿੰਦੇ ਵੀ ਟਾਇਰ ਖਾ ਜੂ ਮਹੀਨੇ 'ਚ ਸਾਰੇ ਮੁਰਲੇ।
ਹਾਂ ਅੱਛਾ, ਫੇਰ ਉਹ ਜ਼ੋਰ ਮਾਰਦੇ,
ਹਾਂ, ਜ਼ੋਰ ਮਾਰਦਾ, ਸਲਿੱਪ ਕੱਢਣੇ ਨੇ।
ਉਹ ਟਾਇਰ ਤਾਂ ਖਾ ਜੂਗਾ ਪ੍ਰਧਾਨ ਜੇ ਮਹੀਨੇ 'ਚ ਆਪਾਂ ਨੇ ਗੇੜਾ ਹੀ ਇੱਕ ਲਾਇਆ, ਉਹਦਾ ਜਿਹਦਾ ਰੋਜ਼ ਦਾ ਕੰਮ ਉਹਨੂੰ ਹੋਊਗਾ।
ਨਹੀਂ,
ਹਾਂ ਹਾਂ, ਵੀ ਪੱਕੇ ਪਰ ਨਾ ਲਾਓ, ਖੇਤ ਮਾ ਲਾਓ
ਹਾਂ, ਨਹੀਂ ਜਾਣੀ ਠੀਕ ਆ। ਹਾਂ, ਖੇਚੇ ਲਾਓ। ਹਾਂ।
ਭਾਈ। ਆਏ ਆ ਵੀ ਠੀਕ ਹੈ।
ਬਾਕੀ ਟਰੈਕਟਰ ਨੂੰ ਟੇਪ ਕਰਾ ਕੇ ਲੈ ਕੇ ਆਉਣੀ ਅਮਨੇ ਤੋਂ 10 ਵਜੇ ਤੇ ਕਣਕ ਲੈ ਕੇ ਜਾਣੀ।
ਮਗਰਾੜਾਂ ਨੂੰ ਆ ਮਗਰਾੜਾਂ ਟੇਪ ਚਾਹੀਦੀ ਹੈ, ਕਿਉਂਕਿ ਮਗਰਾੜਾ
ਹਾਂ, ਮੈਂ ਮੁੰਡੇ ਨੂੰ ਕਿਹਾ ਹੁੰਦਾ ਉਹਨੂੰ। ਹਾਂ, ਇੱਕ ਮਗਰਾੜਾ ਨੂੰ ਟੇਪ, ਇੱਕ ਸਲਾਸਰ ਨੂੰ ਜਾਲੀ ਲਾਉਣੀ ਅਮਨੇ।
ਲਾਉਣੀ ਚੌੜਾ ਕਰਨਾ।
ਹਾਂ, ਜਾਲੀ ਲਾਉਣੀ ਆਲੇ ਦੁਆਲੇ, ਟਾਇਰ ਸਲਾਸਰ ਨਹੀਂ ਖੋਲਣਾ ਹੈਗਾ।
ਹਾਂ
ਹਾਂ, ਮੈਂ ਦੇਖੀ ਕਿ ਇੰਸਟਾਗ੍ਰਾਮ ਪਰ ਬੰਦੇ ਦਾ ਹੈਗਾ ਫੋਨ ਨੰਬਰ ਮੇਰੇ ਕੋਲ।
ਲਾਉਂਦਾ ਵੀ ਬੜਾ ਚੌੜਾ ਜਿਹਾ ਲੱਗੇ ਜਿਹਾ ਹਾਸ਼ਵੀਰ ਵਾਲੇ ਨੂੰ ਹੈ।
ਹਾਂ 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 ਹਾਂ, ਹਸ਼ਵੀਰ ਵਾਲੀ ਜਾਲੀ ਆ।
ਹਾਲੈਂਡ, ਹਾਂ ਹਾਲੈਂਡ ਦਾ ਸਲਾਂਸਰ ਪ੍ਰਧਾਨ ਜੀ, ਉਹ ਸਲਾਂਸਰ ਹੀ ਅਲੱਗ ਮਿਲਦਾ ਮੇਰੇ ਹਿਸਾਬ ਨਾਲ।
ਨਹੀਂ, ਜਾਲੀ ਆ।
ਹਾਂ ਲੱਗਦੀ ਹੈ, ਜੇ ਲੱਗਦੀ ਭਾਈ ਲਵਾ ਲਓ। ਮੈਂ ਤਾਂ ਦੇਖਿਆ ਇੱਕ ਹਾਲੈਂਡ ਦਾ ਹੁੰਦਾ ਏ,
ਨਹੀਂ, ਜਾਲੀ ਆ, ਮੈਂ ਦੇਖਿਆ ਉਹਨੂੰ ਕਲੰਪਾਂ ਬੰਦੇ ਨੇ ਥੱਲੇ ਵੀ ਲਾਇਆ, ਉੱਪਰ ਵੀ ਕਲੰਪ ਲਾਇਆ ਪਿਆ।
ਪਰ ਕੋਈ ਨੂੰ ਲਵਾ ਦੂਗੇ ਉਹ ਚੀਜ਼ ਬਾਈ। ਡੈਮੋ ਕੱਢ ਕੇ ਦੇਖੂਗਾ ਅੱਜ ਵੀ ਕਿਆ ਕਹਿੰਦੀ।
ਹਾਂ, ਜੇ ਕਿਤੇ ਨੇੜੇ ਹੋਈ ਨਾ ਦੱਸਦੀ, ਲਿਆਉਣੀ ਆਪਾਂ ਨੇ। ਹਾਂ,
ਚਲ ਆ ਜਾ ਭਾਈ, ਮੇਰੀ ਤਾਂ ਬਾਈ ਹੁਣ ਬਾਂਹ ਥੱਕ ਗਈ। ਅਸੀਂ ਇਕੱਠਾ ਹੀ ਕੱਢਤਾ ਸੀ 8-9 ਮਿੰਟ ਦਾ ਪ੍ਰੋਜੈਕਟ ਇੱਥੇ। ਪ੍ਰਧਾਨ ਜੀ ਇਹਨੂੰ ਲੱਗਦਾ ਕੁਛ ਕਟੌਰ ਵਾਲੀ ਉਹ ਇਹ।
ਆਹ ਅਮਨੇ ਤਾਂ ਇੰਨੇ ਵਧੀਆ ਫੁੱਲ ਲੱਗਦੇ ਆ ਅਮਨੇ, ਗੱਲੇ ਛੱਡ ਦੇ ਬਈ ਤੂੰ।
ਹਾਂ ਹਾਂ, ਅੱਛਾ ਫੁੱਲਾਂ ਵਾਲਾ ਬੂਟਾ ਹੈ।
ਰੂਹ ਕਰਦੀ ਆ ਵੀ ਉਰੇ ਆ ਕੇ ਫੋਟੋ ਖਿਚਾ ਲਾ, ਤੁਹਾਨੂੰ ਦਿਖਾਉਂਗੇ। ਬਸ ਹੁਣ ਤਿਆਰ ਆ।
ਵੈਸੇ ਵਿੱਚ ਲੱਗੇ ਵੀ ਪਏ ਆ, ਦੇਖੋ ਬਾਈ ਹਲੇ ਖਿੜੇ ਨਹੀਂ ਹੈਗੇ ਰੈੱਡ ਕਲਰ ਦੇ।
ਹਾਂ ਹਾਂ, ਹੋਰ ਕਿਆ। ਅਮਨੇ ਇੱਕ ਹੋਰ ਆ, ਇੱਕ ਬੂਟਾ ਲਾਤਾ ਨਿੰਬੂਆਂ ਦਾ, ਇੱਕ ਲਾਤਾ ਆੜੂਆਂ ਦਾ।
ਅੱਛਾ ਬਸ ਠੀਕ ਹੈ।
ਹੁਣ ਇੱਕ ਆੜੂਆਂ ਦਾ ਚੀਕੂ ਦਾ ਲਾਇਆ।
ਚੀਕੂ ਨਿੰਬੂ
ਠੀਕ ਆ, ਨਿੰਬੂ ਹੋ ਗਿਆ। ਇੱਕ ਹੁਣ ਲੀਚੀਦਾਰ ਚੀਕੂਆਂ ਦਾ ਹੋਰ ਲਾਉਣਾ ਉਰੇ।
ਲਾਉਣੇ ਹੀ ਲਾਉਣੇ ਆ।
ਹਾਂ, ਲਿਆਂਦੇ ਪਏ ਉੱਥੇ ਮੇਰੇ ਕੋਲ ਉਹ ਬੜੇ ਦੇ ਬੂਟੇ ਆਏ ਨਹੀਂ ਮੇਤੇ ਚਮਕੌਰ ਸਾਹਿਬ ਤੋਂ।
ਨਾ ਨਾ ਅੱਛਾ, ਨਾ ਨਾ ਠੀਕ ਹੈ,
ਹਾਂ, ਸ਼ਾਇਦ ਕੱਲ ਨੂੰ ਲੈ ਆਈਏ, ਉਹਦੇ ਕੋਲ ਪਏ।
ਬਸ ਕੋਈ ਨਹੀਂ ਲਾ ਲੈਣੇ ਆਪਾਂ,
ਹਾਂ, ਉਹਦੇ ਕੋਲ ਮੇਰਾ ਹਿਸਾਬ ਕਿਤਾਬ ਜਿਹਾ ਰਹਿੰਦਾ।
ਬੱਲੇ ਆਉਣੇ ਆਪਾਂ ਲਾ ਲੈ।
ਉਹ ਤਾਂ ਅੱਜ ਕਹਿੰਦਾ ਤਾਂ ਅੰਕਲ, ਕੱਲ ਕਹਿੰਦਾ, ਮੈਂ ਕਿਹਾ ਨਹੀਂ, ਹੁਣ ਮੈਂ ਤਾਂ ਜਾਣੇ ਨੂੰ ਫੁੱਟ ਜਾਣੀ ਇਹ। ਮੈਂ ਕੱਲਾ ਤਾਂ
ਆਮਨੇ ਨਾਲੇ ਘਰ ਗਿਆ ਪ੍ਰਧਾਨ, ਆ ਗੇਟ ਖੋਲੇ ਇੱਥੇ ਵੱਜਿਆ ਇੱਕੋ ਵਿੱਚ ਨੂੰ ਖਾਨਾ ਜਿਹਾ ਰੱਖਿਆ, ਉਹਨਾਂ ਨੇ ਸੀਸਾ ਨਹੀਂ ਲਵਾਇਆ ਤੇ
ਅਮਨੇ ਬੱਲੇ ਬੱਲੇ, ਇਹ ਤੇਰੇ ਨਿਸ਼ਾਨ ਪੈ ਗਿਆ ਪੱਕਾ, ਜਿਕਣਾ ਸੰਧੂਰ ਭਰਿਆ ਹੁੰਦਾ ਇਹ ਹੋ ਗਿਆ।
ਸ਼ੋਅ ਪਰ ਉਹਨੇ ਟੱਕ ਪੈ ਗਿਆ ਹੈਗਾ,
ਹਾਂ, ਜਿਕਣਾ ਸੰਧੂਰ ਭਰਿਆ ਹੁੰਦਾ ਇਹ ਹੋ ਗਿਆ।
ਉਹਨੇ ਸੀਸਾ ਨਹੀਂ ਲਾਇਆ ਪਿਆ, ਉਹ ਯਾਰ ਖੋਲਣ ਲੱਗੇ ਹੱਥ ਪਿਆ, ਆਹ ਚੀਜ਼ ਵੱਜੀ ਉਰੇ।
ਹੂੰ ਹੂੰ ਬੱਲੇ ਬੱਲੇ ਅਮਨੇ,
ਆ ਇਹ ਬਾਈ ਚੱਕਣਾ ਪੈਣਾ, ਦਾਗ ਨਹੀਂ ਪੱਕੀ ਰਹਿਣਾ।
ਇਹ ਤਾਂ ਟਾਂਕਿਆਂ ਨੂੰ ਕੰਮ ਹੋ ਗਿਆ ਤਾਂ ਤੇਰੇ।
ਚੱਲ ਆ ਜਾ।